ਕਿਸ ਤਰ੍ਹਾਂ ਦੇ
ਤੁਸੀਂ ਦੇਖ ਰਹੇ ਹੋ ਮਾਲ ਡੰਗਰ ਆ ਇੱਥੇ ਲਿਆ ਕੇ ਹਰੀਕਿਆਂ ਵਿੱਚ ਇਹਨਾਂ ਨੇ ਬਿਠਾਇਆ
ਸਰਕਾਰ ਵੱਲੋਂ ਤਾਂ ਕੋਈ ਪ੍ਰਬੰਧ ਨਹੀਂ ਜੀ ਇੱਥੇ ਆਇਆ,
ਪ੍ਰਸ਼ਾਸਨ ਅਜੇ ਤੱਕ
ਤੇ ਸਾਡੀ ਸੰਸਥਾ ਵੱਲੋਂ ਵੀ ਅਸੀਂ ਆਏ ਸੀ ਇੱਥੇ, ਜੋ ਸਾਨੂੰ ਹੁਕਮ ਹੋਇਆ ਸਾਡੇ ਸੂਬਾ ਪ੍ਰਧਾਨ ਵੱਲੋਂ ਕਿ ਜਾਓ ਲੋਕਾਂ ਨੂੰ ਜੋ ਵੀ ਮਦਦ ਆ ਉਹ ਦਿਓ।
ਪ੍ਰਸ਼ਾਸਨ ਕੋਈ ਨਹੀਂ ਆਇਆ ਜੀ ਸਾਡੇ ਕੋਲ। ਇੱਕ ਆਹ ਜਿਹੜਾ ਸ- ਉੱਤੇ ਛੱਤ ਆ, ਇਹ ਸਾਨੂੰ ਉਹਨਾਂ ਨੇ ਦਿੱਤੀ ਆ ਇੱਕ ਡਾਕਟਰ ਯੂਨੀਵਰਸਿਟੀ ਦਾ, ਉਹਨਾਂ ਨੇ ਉਹਨਾਂ ਨੇ ਸਾਨੂੰ ਆਖਿਆ ਵੀ ਤੁਸੀਂ ਇੱਥੇ ਰਹੋ।
ਅਸੀਂ ਜੋ ਵੀ ਸੁੱਕਾ ਰਾਸ਼ਨ ਸੀ ਇਹਨਾਂ ਦੀ ਮਦਦ ਕੀਤੀ ਹਰੀਕੇ ਆ ਕੇ, ਜੋ ਇੱਥੇ ਸਾਡੇ ਵੀਰ ਦੋ ਤਿੰਨਾਂ ਪਿੰਡਾਂ ਦੇ ਬੈਠੇ, ਕੁੱਤੀ ਵਾਲਾ, ਘੜਾਮ ਵਗੈਰਾ ਦੇ,
ਮਤਲਬ ਕਿ ਇਹ ਵੀ ਪ੍ਰਸ਼ਾਸਨ ਨੇ ਨਹੀਂ ਕੀਤਾ, ਇਹ ਲੋਕਾਂ ਨੇ ਹੀ ਇਹ ਕੀਤਾ।
ਹਾਂ ਹਾਂਜੀ ਹਾਂਜੀ।
ਇਹਨਾਂ ਦੀ ਮਦਦ ਕੀਤੀ। ਬਾਕੀ ਲੋਕਾਂ ਗਾੜੀ ਅਪੀਲ ਕਰਦੇ ਹਾਂ ਕਿ ਜੋ ਵੀ ਇਹਨਾਂ ਵੀਰਾਂ ਦੀ ਜੋ
ਕੀ ਸਮੱਸਿਆ ਹੋਰ ਹੁਣ ਤੁਹਾਨੂੰ ਕੀ ਆ ਰਹੀ ਹੈ?
ਸਮੱਸਿਆ ਤਾਂ ਇਹੀ ਆ ਜੀ, ਅਸੀਂ ਤਾਂ ਆਪਦਾ ਗੁਜ਼ਾਰਾ ਕਰ ਲਾਂਗੇ ਪਾਣੀ ਧਾਣੀ ਪੀ ਕੇ।
ਆਪਾਂ ਪਲੇਨ 'ਚ ਬੈਠੇ ਇਹਨਾਂ ਦੀ ਮਦਦ ਕਰੀਏ। ਇਹ ਇਸ ਟਾਈਮ ਤੇ ਘਰੋਂ ਜੋ ਬੇਘਰ ਹੋਣਾ ਬਹੁਤ ਹੀ ਬੁਰੀ ਹਾਲਾਤਾਂ 'ਚ ਲੋਕ ਬੈਠੇ ਨੇ।
ਮਾਲ ਡੰਗਰ ਦੀ ਸਮੱਸਿਆ ਹੀ ਆ ਸਾਨੂੰ ਜ਼ਿਆਦਾ, ਤੂੜੀ ਤੰਦ ਚਾਹੀਦਾ ਇਹਨਾਂ ਨੂੰ, ਫੀਡ ਚਾਹੀਦਾ ਜੀ, ਚਾਰ ਚਾਹੀਦਾ ਜੀ, ਜਿਹੜਾ ਬਾ ਇਹਨਾਂ ਦਾ ਢਿੱਡ ਭਰ ਜੇ।
ਇਹਨਾਂ ਦੀ ਜ਼ਮੀਨ ਸਭ ਕੁਝ ਖਤਮ ਹੋ ਗਿਆ ਹੈ, ਮੋਟਰਾਂ ਬੋਰ ਵਹਿ ਗਏ ਨੇ, ਤੇ ਇਸ ਲਈ ਇੱਥੇ ਆਓ ਵੀਰੋ ਤੇ ਆ
ਇਹਨਾਂ ਵਾਸਤੇ ਅਸੀਂ ਭੱਜੇ ਫਿਰਦੇ ਹਾਂ, ਹੋਰ ਤਾਂ ਕੋਈ ਚੀਜ਼ ਬਚੀ ਨਹੀਂ ਸਾਡੀ।
ਫਸਲਾਂ ਸਾਰੀਆਂ ਜਿਹੜੇ
ਕੇ ਇਹਨਾਂ ਦੀ
ਫਸਲਾਂ ਸਭ
ਘਰ ਦੀਆਂ
ਗਰਾਊਂਡ 'ਚ ਮਦਦ ਕਰੋ।
ਨੁਕਸਾਨ ਹੋ ਗਿਆ ਜੀ। ਇਹਨਾਂ ਵਾਸਤੇ ਹੁਣ ਭੱਜੇ ਫਿਰਦੇ ਹਾਂ ਵੀ ਇਹਨਾਂ ਦਾ ਢਿੱਡ ਭਰ ਜੇ।
ਉੱਥੋਂ ਆਪਾਂ ਵੀਡੀਓ ਵਗੈਰਾ ਬਣਾ ਕੇ ਸੋਸ਼ਲ ਮੀਡੀਆ ਤੇ ਪਾਈ ਜਾਂਦੇ ਹਾਂ।
ਆਉਣ ਵਾਲੇ ਸਮੇਂ 'ਚ ਜੋ ਸਾਡਾ ਕਰਜ਼ਾ ਹੈ, ਜੋ ਸਾਡੀਆਂ ਜ਼ਮੀਨਾਂ ਖਰਾਬ ਹੋਈਆਂ ਸਾਰੀਆਂ, ਅਸੀਂ ਇਹਨਾਂ ਦੇ ਸਿਰ ਤੋਂ ਹੀ ਬਣਾਉਣੀਆਂ।
ਜੋ ਗਰਾਊਂਡ 'ਚ ਵੀਰ ਕੰਮ ਕਰ ਰਹੇ ਨੇ ਪੱਤਰਕਾਰ ਵੀਰ, ਉਹਨਾਂ ਨੂੰ ਆ ਕੇ ਦੇਖੋ ਕਿ ਕਿੰਨੀ ਇਹ ਵੀਰ ਮੁਸ਼ਕਲ 'ਚ, ਨਾ ਇੱਥੇ ਪੱਖਾ ਹੈ, ਨਾ ਲਾਈਟ ਦਾ ਕੋਈ ਪ੍ਰਬੰਧ ਹੈ, ਮਾਲ ਡੰਗਰ ਬਹੁਤ ਮੁਸ਼ਕਲ 'ਚ ਆ।
ਕਿਸੇ ਨੂੰ ਵੇਚ ਲਾਂਗੇ, ਕਿਸੇ ਦਾ ਦੁੱਧ ਪਾ ਲਾਂਗੇ, ਕਿਸੇ ਜਵਾਕਾਂ ਦੀ ਫੀਸ ਤਾਰਾਂਗੇ ਜੀ।
ਤੇ ਆਉਣ ਕੇ ਸਾਰੇ ਵੀਰ ਮਦਦ ਕਰਨ।
ਇਹਨਾਂ ਨੂੰ ਹੀ ਹੁਣ ਤਾਂ ਇਹਨਾਂ ਦੇ ਦੁਆਲੇ ਹੀ ਸਾਰੇ ਪਰਿਵਾਰ ਘੁੰਮੀ ਜਾਂਦਾ ਜੀ।
ਬਹੁਤ ਬਹੁਤ ਧੰਨਵਾਦ ਹੈ ਵੀਰ ਪੱਤਰਕਾਰਾਂ ਦਾ। ਮਦਦ ਲੈ ਕੇ ਆਪਣੀ ਪਹੁੰਚੇ ਹਾਂ ਅਸੀਂ ਹੁਣ ਇਹਨਾਂ ਨੂੰ ਦੇ ਕੇ ਤੇ ਜਿੱਥੇ ਲੋਕ ਮੁਸ਼ਕਲ 'ਚ ਨੇ ਉੱਥੇ ਅਸੀਂ ਬੰਨ੍ਹ ਤੇ ਜਾ ਰਹੇ ਹਾਂ।
ਤੇਈ ਦੇ ਵਿੱਚ ਜਿਹੜੀ ਫਸਲ ਖਰਾਬ ਹੋਈ ਸੀ, ਚੌਵੀ ਦੇ ਵਿੱਚ ਵੀ ਨਹੀਂ ਹੋਈ, ਚੌਵੀ ਦੇ ਵਿੱਚ ਵੀ ਨਹੀਂ ਹੋਈ।